उस समय सहम का माहौल बन गया जब दो व्यक्तियों द्वारा गुंडागर्दी का नंगा नाच करते हुए एक मूंगफली विक्रेता को तेज धार हथियार से हमला कर उसके ऊपर बुरी तरह से घायल कर दिया गया जानकारी के मुताबिक आपको बता दें कि गुंडागर्दी करने वाले व्यक्ति मूंगफली वाले से मूंगफली खरीदी जब मूँगफली वाले ने अपने रूपए मांगे तो दोनों व्यक्तियों ने तेज धार हथियार से मूंगफली विक्रेता के ऊपर हमला कर दिया जिसके बाद विक्रेता के पांव और हाथ में चोट आ गई और उक्त हमलावरों ने उसका नया मोबाइल फोन भी तोड़ दिया इस दौरान हमलावरों ने उसे बचाने आए कॉलोनी के रहने वाले पड़ोस की एक महिला की कार और उसके भाई के ऑटो के शीशे भी तोड़ दिए जिसके बाद मौके पर पहुंची पुलिस को देख हमलावर मौके से फरार हो गए आप तस्वीरों तो में देख सकते हैं कि किस तरह दो व्यक्तियों द्वारा गुंडागर्दी का नंगा नाच दिखा मूंगफली विक्रेता पर श्रेम हमला कर रहे हैं और उसके साथ मारपीट कर रहे हैं किसी का मैं यहाँ पे रोड पर मूँगफली और नारियल बेचता हूँ जमालपुर कॉलोनी है सिंह सभा गुरुद्वारा मेरा यहाँ पे ठीया लगता है मूँगफली का एक बंदा हनी जिसका नाम है वो मेरे पास में आया था मूँगफली लेने साढ़े आठ बजे के टाइम मैंने उसको मूँगफली दिया मैंने उससे पैसे वो, पैसे मांगे मैंने कहा भाई पैसे दे दो वो बोलता है भाई पैसे नहीं है मैंने कहा भाई पैसे दे दो तो उनने फिर मेरे को मारना चालू कर दिया जब उनने मेरे को मारा तो इनका नाम मोनिका है ये दीदी ने मेरे को बोला नूर क्या हुआ तो दिए वो दी ये इनको भी वो गाली करने लग गया जब इन्होंने गाली गाली कड़ने लगा ये नीचे आई इन्होंने फैसला करा, करा के चली गई तभी वो बाद में दो एक बंदे को लेके आया उसके हाथ में कृपान था उनने कृपान मेरे मारा ये हाथ पे चोट लगी है यहाँ पे मैं फिर मैं इनके घर में को भाग गया गिर गया उन डंडे मारे मेरे जब इन्होंने मेरे को बचाया तो इनकी गाड़ी तोड़ दी यहाँ पे कार है और ये ऑटो तोड़ दिया लो, कितने लोग बंदे थे कितना था? पहले एक बार और आया था रात में मेरे को तंग करा था डेढ़ के तरफ नहीं नहीं जानते नहीं आप इधर पीछे रहते हैं मामला दर्ज कराया हाँ जी एफ आई आर कराई हाँ जी हाँ जी दारू भी रखी थी आपका क्या नाम नूर हसन ਮੇਰਾ ਨਾਮ ਰੋਹਿਤ ਪਰਮਾਹਮ ਹੈ ਜਮਾਲਪੁਰ ਐਨਾ ਆ ਸਾਡਾ ਮੁੰਡਾ ਵਾ ਇਹ ਨਾਰੀਅਲ ਦਾ ਰੇਡ ਹੀ ਲੰਦਾ ਤੇਰੇ ਕੋਲ ਮੂਫਲੀ ਲਾਇਆ ਨਾਏ ਕਹਿੰਨੇ ਮੂਹਲੀ ਦੇ ਦੇ ਇਹਨੇ ਪੈਸੇ ਮੰਗੇ ਉਹ ਪੈਸੇ ਨਹੀਂ ਦੇ ਰਹੇ ਇਹਨੂੰ ਮਾਰਨ ਲੱਗੇ ਤੇ ਮੁੜ ਕੇ ਮੁੜ ਕੇ ਇਹਨੇ ਮੇਰੀ ਦੀਦੀ ਨੂੰ ਬਾਜ਼ ਮਾਰੀ ਮੇਰੀ ਦੀਦੀ ਨੇ ਕਿਹਾ ਨੂਰ ਕੀ ਹੋਇਆ ਉਹ ਮੇਰੀ ਭੈਣ ਨੂੰ ਗਾਲ੍ਹਾਂ ਕੱਢਣ ਲੱਗੇ ਤੇਰੀ ਭੈਣ ਦੀ ਤੇਰੀ ਮਾਂ ਦੀ ਆਈ ਥੱਲੇ ਆਏ ਨਵੇੜਾ ਕਰਾ ਕੇ ਚੱਲ ਕੇ ਬਾਅਦ ਵਿੱਚ ਦੋ ਮੁੰਡੇ ਹੋਰ ਆਏ ਹੱਥ 'ਚ ਗਰਪਾਨਾ ਸੀ ਡਾਂਗਾ ਜੀ ਮੇਰੀ ਸਾਡੀ ਕਾਰ ਤੇ ਸਾਡੇ ਆਟੋ ਤੋੜ ਕੇ ਚੱਲ ਗਏ ਗਾਲ੍ਹਾਂ ਗੂਲ੍ਹਾਂ ਕੱਢ ਕੇ ਚਲੇ ਗਏ ਮੁੰਡੇ ਹੈ ਕੌਣ ਸੀ ਜਿਹਨੂੰ ਜਾਣਦੇ ਤੁਸੀਂ ਉਹ ਮੁੰਡੇ ਹਾਂਜੀ ਜਾਣਦੇ ਆ ਸਾਡੇ ਮੱਲੇ ਜੀ ਰਹਿੰਦੇ ਕਲਾ ਨਾਮ ਬਿੱਲਾ ਵਾ ਇੱਕ ਦਾ ਨਾਮ ਹਣੀ ਮੁਰਗੀ ਨਾਮ ਆ ਤੇ ਬਾਅਦ ਇਹ ਜੋ ਰਹੀ ਥੱਲੇ ਉਤਰਿਆ ਸਾਰੇ ਭੱਜ ਗਏ ਮੁੜ ਕੇ ਮਿਲੇ ਨਹੀਂ ਹੈਗੇ ਫਿਰ ਅਸੀਂ ਪੁਲਿਸ ਵਾਲਿਆਂ ਨੂੰ ਮੋਤੀ ਨਗਰ ਥਾਣੇ ਤੇ ਐਫ ਆਈ ਆਰ ਕਰਾਈ ਫਿਰ ਉਹ ਆਏ ਉਹਨਾਂ ਨੂੰ ਦਿਖਾਇਆ ਕਰ ਫਿਰ ਉਹ ਚਲੇ ਗਏ ਹੁਣ ਕਿੰਨੀ ਦੇਰ ਬਾਅਦ ਆਈ ਸੀ ਜਦੋਂ ਤੁਸੀਂ ਕੰਪਲੀਟ ਕਿੰਨੀ ਦੇਰ ਇੱਕ ਡੇਢ ਘੰਟੇ ਬਾਅਦ ਆਈ ਸੀ ਅਜੇ ਤਾਂ ਕੋਈ ਪੁਲਿਸ ਨੂੰ ਕੋਈ ਟਾਰਗੇਟ ਨਹੀਂ ਨਹੀਂ ਹਲੇ ਹਲੇ ਨਹੀਂ ਪਾਈ ਕੋਈ ਅੱਟ ਜੀ ਕੀ ਨਾਮ ਹੈ ਤੇ ਕੀ ਮਾਮਲਾ ਹੋਇਆ ਰਾਤੀ ਜਿਹੜੀ ਲੜਾਈ ਝਗੜਾ ਹੋਇਆ ਰਾਤੀ ਮੇਰਾ ਨਾਮ ਕੁਲਵਿੰਦਰ ਕੋਹਰਾ ਰਾਤੀ ਲੜਾਈ ਝਗੜਾ ਇਹਨਾਂ ਨਾਲ ਹੋਇਆ ਇਸ ਤੋਂ ਪਹਿਲਾਂ ਵੀ ਬਹੁਤ ਮਾਮਲੇ ਦਰਜ ਹੋ ਚੁੱਕੀਆਂ ਨੇ ਬਾਰੇ ਕੁਲਵੰਤ ਸਿੰਘ ਥਾਣੇਦਾਰ ਆ ਜਿੰਦੇ ਕੋਲ ਸਾਡੇ ਕੋਲ ਆ ਵੀਡੀਓ ਦਿੱਤੀਆਂ ਹੋਈਆਂ ਨੂੰ ਦੋ ਮਹੀਨੇ ਪਹਿਲਾਂ ਲੜਾਈ ਝਗੜਾ ਸਾਡੇ ਬੱਚਿਆਂ ਨਾਲ ਹੋਇਆ ਸੀਗਾ ਇਹਨਾਂ ਨੇ ਸਾਡੇ ਤੇ ਰਿਪੋਰਟ ਕਰਤੀ ਸੋ ਤੋਂ ਬਾਅਦ ਅਸੀਂ ਸਾਡੇ ਬੱਚੇ ਨੂੰ ਕੁੱਟਿਆ ਸਸੇ ਵੀ ਕਰਤੀ ਸੀ ਕ੍ਰਾਸ ਪਾਇਆ ਸੀ ਉਹਦੇ ਵਿੱਚ ਇਹਨਾਂ ਨੇ ਕੋਈ ਮਾਮਲਾ ਕੋਈ ਦਰਜ ਕੁਛ ਨਹੀਂ ਸੀ ਕਿ ਚੱਕਿਆ ਰੋਜ਼ ਕਹਿੰਦੇ ਅਸੀਂ ਥਾਣੇ ਜਾ ਕੇ ਆਉਂਨੀ ਆ ਵਾ ਇਹਨਾਂ ਦੇ ਕੋਲ ਤੇ ਚੱਕਦੇ ਨਹੀਂ ਬਿੱਲੇ ਨੂੰ ਤੇ ਜੱਸੇ ਨੂੰ ਜ਼ਰੂਰ ਨਹੀਂ ਚੱਕਦੀ ਨਹੀਂ ਹੈਗੇ ਹਾਂਜੀ ਆ ਹੈਗੀ ਆ ਵੀਡੀਓ ਆ ਦੇਖੋ 30 ਤਰੀਕ ਦਾ ਮਾਮਲਾ ਜਦੋਂ ਫੇਰ ਇਹਨੇ ਇੱਕ ਮੋਬਾਈਲ ਚੋਰੀ ਕੀਤਾ ਸੀ 4000 ਰੁਪਏ ਚੋਰੀ ਕੀਤਾ ਸੀ ਉਹ ਬੰਦਿਆਂ ਨੇ ਆ ਦੇਖੋ ਵੀ ਇਹਨਾਂ ਦਾ ਫੇਰਾ ਹਾਲ ਕੀਤਾ ਸੀ ਇਹ ਚੋਰੀਆਂ ਹਰ ਟਾਈਮ ਕਰਦੇ ਹੀ ਰਹਿੰਦਾ ਕੋਈ ਪੁਲਿਸ ਕਾਰਵਾਈ ਕਰ ਹੀ ਨਹੀਂ ਰਹੀ ਇਹ ਤੇ ਅਸੀਂ ਕੀ ਮੰਗੀ ਕਰ ਦੋ ਤੁਹਾਡੇ ਮੱਲੇ ਦੇ ਵਿੱਚ ਵੀ ਸਾਡੇ ਚ ਮੰਗ ਇਹੀ ਆ ਵੀ ਸਾਨੂੰ ਸਾਫ਼ ਚਾਹੀਦਾ ਵਾ ਇਹਨਾਂ ਨੂੰ ਚੱਕਿਆ ਜਾਵੇ ਜੋ ਵੀ ਕਾਰਵਾਈ ਬੰਦੀ ਪੁਲਿਸ ਕਰਦੀ ਕਿਉਂ ਨਹੀਂ ਇਹਨਾਂ ਤੇ ਵੀ ਕਾਰਵਾਈ ਸਾਨੂੰ ਚਾਹੀਦੀ ਹੈ ਮੈਡਮ ਕੀ ਹੋਇਆ ਕਿਸੇ ਕਾਰਨ ਜਿਹੜਾ ਰਾਤ ਗੱਦੀ ਦੇ ਸ਼ੀਸ਼ੇ ਤੋੜੇ ਗਏ ਕਾਰਨ ਕਿਸੇ ਅਸੀਂ ਤਾਂ ਉਹ ਪ੍ਰੋਬਾ ਸੁਣੀ ਐ ਮੈਨੂੰ ਨੂਰ ਨੂੰ ਪੁੱਛਿਆ ਮੈਂ ਨੂਰ ਕੀ ਹੋਇਆ ਉਹ ਕਹਿੰਦੀ ਇਸ ਤੋਂ ਬਾਅਦ ਜਿਹੜਾ ਮੁੰਡਾ ਇੱਥੇ ਲੜ ਰਿਹਾ ਸੀਗਾ ਉਹਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀ ਜਿੰਨੇ ਨੂੰ ਅਸੀਂ ਥੱਲੇ ਆਈਆਂ ਉਹ ਸਾਡੀ ਗੱਲ ਪਈ ਆ ਅਸੀਂ ਉਹਨੂੰ ਫਿਰ ਵੀ ਸਾਰੇ ਮੱਲੇ ਦੀ ਸਹਿਮਤੀ ਦੇ ਨਾਲ ਤੋਰਤਾ ਥੋੜੀ ਦੇਰ ਬਾਅਦ ਉਹ ਅੱਧੇ ਘੰਟੇ ਬਾਅਦ ਆਇਆ ਆ ਕੇ ਉਹਨੇ ਮਾਂ-ਪਹਿਣ ਦੀਆਂ ਗਾਲਾਂ ਕੱਢੀਆਂ ਨਾਲੇ ਨੂਰ ਦੇ ਉੱਤੇ ਦਾਤ ਚਲਾਏ ਤੇ ਆ ਕੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਤੇ ਉਤੋਂ ਸਾਡੇ ਸ਼ੀਸ਼ੇ ਵੀ ਭੰਨਤੇ ਨਾਲੇ ਉਹਨੇ ਮੈਨੂੰ ਮੇਰਾ ਨਾਮ ਲੈ ਲੈ ਕੇ ਗਾਲਾਂ ਕੱਢੀਆਂ ਫਿਰ ਨਾਲੇ ਸ਼ੀਸ਼ੇ ਭੰਨੇ ਨਾਲੇ ਕਹਿੰਦਾ ਦੇਖ ਲੈਨੇ ਇਕੱਲੇ ਇਕੱਲੇ ਨੂੰ ਆਜੋ ਥੱਲੇ ਤੁਹਾਨੂੰ ਉਹਨੇ ਗਾਲਾਂ ਵਿਢੇ ਤੁਹਾਡੀ ਗੱਡੀ ਦੇ ਸ਼ੀਸ਼ੇ ਤੋੜੇ ਕੀ ਕੋਈ ਪੁਰਾਣੀ ਕੋ ਰੰਜਿਸ਼ ਨਹੀਂ ਨਹੀਂ ਜੀ ਸਾਡੀ ਕੋਈ ਰੰਜਿਸ਼ ਨਹੀਂ ਹੈਗੀ ਉਹਦੇ ਨਾਲ ਨਾ ਸਾਡਾ ਕਦੇ ਇਹਦੇ ਨਾਲ ਕਦੇ ਕੋਈ ਦਬਾਅ ਪਹਿਲੇ ਮੇਲ ਹੋਇਆ ਨਾ ਅਸੀਂ ਬਿੱਲੇ ਨੂੰ ਜਾਣਦੇ ਆ ਤੇ ਨਾ ਇਹ ਬਿੱਲਾ ਜ਼ਰੂਰ ਸਾਡੇ ਏਰੀਆ ਦਾ ਪਤਾ ਜ਼ਰੂਰ ਲੱਗਦਾ ਵੀ ਇਹ ਬੰਦਾ ਗਲਤ ਹੈ ਪਰ ਅਸੀਂ ਇਹਦੇ ਵਿੱਚ ਕਦੇ ਇਨਵੋਲਵਮੈਂਟ ਨਹੀਂ ਲਈ ਨਾ ਹਨੀ ਦੇ ਨਾਲ ਲਈ ਤੇ ਨਾ ਉਹਦੇ ਨਾਲ ਲਈ ਇਹ ਤਾਂ ਨ ਬਿਲਕੁਲ ਜੀ ਬਿਲਕੁਲ ਇਹਦੀ ਆਏ ਆਏਗੇ ਆਏਗੇ ਤੇ ਇਹ ਹਰੇਕ ਨੂੰ ਹੀ ਤੰਗ ਕਰਦੇ ਨੇ ਆਏ ਦਿਨ ਇਹਨਾਂ ਤੇ ਕੰਪਲੇਂਟ ਹੁੰਦੀ ਹੈ ਪਰ ਪੁਲਸ ਇਨਾਲੇ ਕੋਈ ਮੁੱਦਾ ਨਹੀਂ ਚੱਕਦੀ ਹੈਗੀ ਪਤਾ ਨਹੀਂ ਜੀ ਉਹ ਤਾਂ ਕਹਿੰਦੇ ਨੇ ਵੀ ਸਾਡੇ ਤਾਂ ਸਾਰੇ ਪਰਿਵਾਰ ਆਸਤੇ ਦੀ ਪੇ ਸਾਰੇ ਦਾਨੇ ਗੇੜਾ ਕੱਢ ਕੇ ਆ ਦਿੰਨੇ ਰੋਜ਼ ਦਾ ਹੀ ਕੰਮ ਹੈ ਇਹਨਾਂ ਦਾ ਇਹ ਕੰਮ ਇਹ ਤੁਹਾਡੇ ਵੱਲੋਂ ਲਖਾਈ ਬਿਲਕੁਲ ਜੀ ਮੇਰੇ ਵੱਲੋਂ ਨਹੀਂ ਮੇਰੇ ਵੱਲੋਂ ਪਹਿਲੀ ਰਿਪੋਰਟ ਕਰਕੇ ਮੇਰੀ ਗੱਡੀ ਦੇ ਚਲੋ ਸ਼ੀਸ਼ੇ ਤੋੜ ਕੇ ਗਏ ਮੈਂ ਅਸੀਂ ਘੰਟਾ ਡੇਢ ਘੰਟਾ ਥਾਣੇ 'ਚ ਖੜੇ ਰਹੇ ਆ ਡੇਢ ਘੰਟੇ ਬਾਅਦ ਪੁਲਿਸ ਮਲਾ ਕੇ ਮਾਇਨੇ ਉਹਨਾਂ ਨੇ ਮੌਕਾ ਦੇਖਿਆ ਸੀ ਉਹਨਾਂ ਦੇ ਘਰ ਵੀ ਗਏ ਦੋਨਾਂ ਦੇ ਬਿੱਲੇ ਦੇ ਘਰ ਤਾਲਾ ਲੱਗਿਆ ਹੋਇਆ ਸੀ ਦੂਜੇ ਕਹਿੰਦੇ ਵੀ ਅਸੀਂ ਘਰ ਤੋਂ ਕੱਢੇ ਹੋਏ ਨੇ ਬੇਜੇ ਬੇਦਖਲ ਕਰੇ ਹੋਏ ਨੇ ਤੁਸੀਂ ਆਪਦੇ ਘਰਾਂ 'ਚ ਕਿਉਂ ਬਾੜਦੇ ਹੋ ਉਹਨਾਂ ਨੂੰ ਜਦੋਂ ਤੁਸੀਂ ਪੈਸੇ ਲੈਣੇ ਹੁੰਦਾ ਵੀ ਬਾੜ ਲੈਣੇ ਹੋ ਗੱਡੀ ਦੇ ਸ਼ੀਸ਼ੇ ਤੋੜਨੇ ਨੇ ਤੁਹਾਡੇ ਕੋਲ ਵੀਡੀਓ ਵਗੈਰਾ ਬਿਲਕੁਲ ਜੀ ਬਿਲਕੁਲ ਮੇਰੇ ਕੋਲ ਵੀਡੀਓ ਹੈ ਆਟੋ ਨੇ ਜਦੋਂ ਸ਼ੀਸ਼ੇ ਤੋੜੇ ਨੇ ਜਿੰਨੇ ਨੌਨੇ ਸਾਡੀ ਗੱਡੀ ਨੂੰ ਹੱਥ ਪਾਇਆ ਅਸੀਂ ਥੱਲੇ ਆਏ ਆ ਬੇਸਬਲ ਅਸੀਂ ਵੀ ਚੱਕੀ ਆ ਤੇ ਕਿਉਂਕਿ ਅਸੀਂ ਵੀ ਦੇਖ ਰਹੇ ਸੀਗੇ ਸਾਡੀ ਗੱਡੀ ਦੇ ਸ਼ੀਸ਼ੇ ਤੋੜ ਕੇ ਜਦ ਇਹ ਭੱਜਲੇ ਜਦੋਂ ਅਸੀਂ ਉਹਨਾਂ ਦੇ ਪਿੱਛੇ ਹੋਈ ਰਾਤੀ ਕੋਈ ਕਾਰਵਾਈ ਨਹੀਂ ਭਾਈ ਨਹੀਂ ਜੀ ਕੋਈ ਕਾਰਵਾਈ ਨਹੀਂ ਕੁਛ ਨਹੀਂ ਕਰਿਆ ਜੀ ਉਹ ਦੁਬਾਰਾ ਵੀ ਸਾਨੂੰ ਟੱਕਰੇ ਨੇ ਸਾਨੂੰ ਅਸੀਂ ਦੁਬਾਰਾ ਵੀ ਟੱਕਰੇ ਆ ਉਹਨਾਂ ਨੂੰ ਉਹ ਫਿਰ ਵੀ ਬੋਲਸਾ ਲੈ ਉੱਥੇ ਖੜੇ ਰਹੇ ਉਹ ਸਾਨੂੰ ਕਹਿੰਦੇ ਵੀ ਉਹ ਦੋ ਬੰਦੇ ਆਏ ਨੇ ਜਿਨ੍ਹਾਂ ਨੇ ਹਮਲਾ ਕੀਤਾ ਤੇ ਹੱਥਾਂ ਵਿੱਚ ਕੀ ਹੱਦਿਆ ਇੱਕ ਦੇ ਹੱਥ ਦੇ ਵਿੱਚ ਦਾਤ ਸੀ ਦੂਜੇ ਦੇ ਬੇਸਬਾਲ ਸੀਗੀ ਹਨੀ ਦੇ ਹੱਥ ਦੇ ਵਿੱਚ ਬੇਸਬਾਲ ਸੀ ਬਿੱਲੇ ਦੇ ਹੱਥ ਚ ਦਾਤ ਸੀਗਾ ਕੋਈ ਮੈਡਮ ਸੀਸੀਟੀਵੀ ਫੁਟੇਜ ਇੱਥੇ ਕੋਈ ਕੈਮਰਾ ਲੱਗਾ ਹੋਵੇ ਕੈਮਰਾ ਦਾ ਤਾਂ ਗੁਰਦੁਆਰੇ ਦਾ ਪਤਾ ਹੋ ਸਕਦਾ ਸਰ ਰਾਤ ਨੂੰ ਜਮਾਲਪੁਰ ਐਮਆਈਜੀ ਕਲੋਨੀ ਦੇ ਵਿੱਚ ਵੀ ਲੜਾਈ ਝਗੜਾ ਹੋਇਆ ਕੱਟੀਆਂ ਨੇ ਸ਼ੀਸ਼ੇ ਟੁੱਟੇ ਹਨ ਕਿ ਮਾਮਲਾ ਕੀ ਵਜਾ ਕੱਲ ਜੀ 2 ਤਰੀਕ ਨੂੰ 2 ਜਨਵਰੀ ਨੂੰ ਇੱਕ ਮੈਟਰ ਰਾਤ ਨੂੰ ਸਾਨੂੰ ਕੋਲ ਆਏ ਸੀ ਕਿ ਲੜਾਈ ਝਗੜਾ ਹੋ ਰਿਹਾ ਐਮਆਈਜੀ ਫਲੈਟ ਦੇ ਵਿੱਚ ਉੱਥੇ ਜਾ ਕੇ ਦੇਖਿਆ ਜਦੋਂ ਉਸ ਟਾਈਮ ਤੱਕ ਲੜਾਈ ਝਗੜਾ ਤਾਂ ਨਹੀਂ ਹੋ ਰਿਹਾ ਸੀਗਾ ਹਟ ਗਿਆ ਸੀਗਾ ਪਰ ਉਸ ਤੋਂ ਬੱਲਾ ਲੜਾਈ ਝਗੜਾ ਹੋਇਆ ਹੈ ਉੱਥੇ ਇੱਕ ਦੋ ਗੱਡੀਆਂ ਦੇ ਸ਼ੀਸ਼ੇ ਵੀ ਵਗੈਰਾ ਵੀ ਲੜਾਈ ਝਗੜੇ ਦੇ ਦੌਰਾਨ ਭੰਨੇ ਗਏ ਆ ਉਹ ਸਾਡੇ ਕੋਲ ਕੰਪਲੇਂਟਾਂ ਆ ਗਈਆਂ ਨੇ ਤੇ ਅਸੀਂ ਆਪਣੀ ਕਾਨੂੰਨੀ ਕਾਰਵਾਈ ਸਟਾਰਟ ਕਰ ਦਿੱਤੀ ਹੈ ਵੈਰੀਫਾਈ ਕਰ ਰਹੇ ਹਾਂ ਮੈਟਰ ਫਿਲਹਾਲ ਸਰ ਜਿਹਦੇ ਵਿੱਚ ਉਹਨਾਂ ਨੇ ਕਿਹਾ ਉਹ ਕਿ ਇੱਕ ਮੋਬਾਈਲ ਆ ਕੇ ਉਹਨੂੰ ਲੜਾਈ ਹੋਈ ਹੈ ਕਿ ਇਹ ਜਿਹੜੀ ਗੱਡੀਆਂ ਨੇ ਪਤਾ ਨਹੀਂ ਕਿ ਸਾਡਾ ਤਾਂ ਕੋਈ ਗੱਤੀ ਨਹੀਂ ਸੀ ਕਿ ਛੇ ਆ ਰਹੇ ਇਹਦੇ ਕੋਲ ਦੇ ਨੇ ਸੀਗੇ ਉਹਨਾਂ ਨੇ ਕਿਹਾ ਵੀ ਸਾਡੀ ਗੱਡੀ ਦੇ ਨਜ਼ਾਇਆ ਸ਼ੀਸ਼ੇ ਟੁੱਟ ਗਏ ਆ ਜੋ ਹੁਣ ਤੱਕ ਪਤਾ ਲੱਗਾ ਕਿ ਦੋ ਬੰਦੇ ਜਿਨ੍ਹਾਂ ਨੇ ਡਰਿੰਕ ਵਗੈਰਾ ਕੀਤੀ ਹੋਈ ਸੀਗੀ ਉਹ ਮੋਫਲੀ ਵਗੈਰਾ ਲੈ ਰਹੇ ਸੀਗੀ ਤੇ ਨਾਲ ਜਿਹੜਾ ਜਿਨ੍ਹਾਂ ਦਾ ਘਰ ਸੀਗਾ ਜਨਾਂ ਦੀਆਂ ਗੱਡੀਆਂ ਖੜੀਆਂ ਸੀਗੀਆਂ ਉਹਨਾਂ ਨਾਲ ਬਹਿਸ ਹੋਣ ਤੋਂ ਬਾਅਦ ਇਹ ਸਾਰੀ ਗੱਡੀ ਭੰਨਣ ਦੀ ਲੜਾਈ ਝਗੜੇ ਦੀ ਜਿਹੜੀ ਇਨਸੀਡੈਂਟ ਹੋਈ ਹੈ ਅਸੀਂ ਮੈਟਰ ਵੈਰੀਫਾਈ ਕਰਕੇ ਪਹਿਲਾਂ ਵੀ ਇਹ ਜਿਹੜੇ ਬਿੱਲਾ ਤੇ ਜਿਹੜਾ ਹਨੀ ਮੁੰਡਾ ਦੱਸ ਰਹੇ ਨੇ ਇਹਨਾਂ ਦੇ ਪਹਿਲੇ ਵੀ ਇਸ ਏਰੀਆ ਦੇ ਵਿੱਚ ਕਾਫੀ ਰੌਲੇ ਰੱਪੇ ਚੱਲਦੇ ਨੇ ਅਸੀਂ ਰਿਕਾਰਡ ਵੈਰੀਫਾਈ ਕਰਕੇ ਦੇਖ ਲੈਣੇ ਆ ਕਿੰਨੇ ਕੁ ਪਰਚੇ ਦਰਜ ਨੇ ਕੀ ਮੈਟਰ ਠੀਕ ਹੈ ਇਨਵੈਸਟੀਗੇਸ਼ਨ ਕਰ ਰਹੇ ਆ ਇਜਮੀ ਨੇ ਇਹ ਗੱਲ ਦੱਸਿਆ ਵੀ ਇਹਨਾਂ ਕੋਲ ਬੈਸਵਾਲ ਵੀ ਸੀਗਾ ਤੇ ਕਰਪਾਰ ਵੀ ਸੀਗੀ ਕੀ ਸਰਪਰਮੇ ਕੀ ਕੀਤੀ ਜੋ ਵੀ ਨੇ ਤੇ ਜਿਹੜੀ ਕਾਰਵਾਈ ਕੀਤੀ ਜੋ ਵੀ ਅੱਜ ਪ੍ਰਲਾਹ ਕਾਨੂੰਨ ਦੇ ਮੁਤਾਬਕ ਜੋ ਵੀ ਬੰਦੀ ਕਾਰਵਾਈ ਇਹਨਾਂ ਨੇ ਤੇ ਕੀਤੀ ਜਾਈ ਵੀ ਹਲੇ ਉਹਨਾਂ ਦੇ ਬਿਆਨ ਵਗੈਰਾ ਤੇ ਉਹ ਕਰ ਰਹੇ ਆ ਅਸੀਂ